ਸਿੰਘ ਵਾਲੇ ਜਿਹੜਾ ਉਹ ਪਰਲਾ ਪੈਟਰੋਲ ਪੰਪ ਆ ਨਾ, ਉਹਦੇ ਪਰਲੇ ਪਾਸੇ ਝੋਨਾ ਇੰਨਾ ਇੰਨਾ ਹੀ ਦਿਖਦਾ ਪਿਆ ਹਿਸਾਬ ਨਾਲ।
ਨਹੀਂ, ਆਪਾਂ ਹੁਣ ਇਵੇਂ ਹੀ ਛੱਡਣਾ ਪਾਣੀ ਕਿ ਦੂਜਾ
ਧਰਮੇ ਦੇ ਘਰ ਕੋਲੇ ਕਾਲਾ ਦੱਸਦਾ ਸੀ।
ਪੈਪ ਨਾਲ? ਮੈਂ ਤਾਂ ਇਵੇਂ ਕਰ ਲਓ, ਹੁਣ ਰਹਿ ਕਿਹੜਾ ਗਿਆ।
ਇਹ ਨਿਕਲਣਾ ਨਹੀਂ।
ਸੜਕ ਦੇ ਉੱਤੇ ਲੱਗਦਾ ਹੋਣਾ ਪਾਣੀ।
ਹਾਂ। ਨਿਕਲ ਜਾਣਾ ਕਿ ਹੈ ਪੈਪ ਤਾਂ ਮੈਂ ਤਾਂ ਛੱਡੀਏ, ਕਿਵੇਂ ਕੱਟ ਲਈਏ ਕਿ ਪੈਪ ਲਾਈਏ?
ਨੀਵੀਂ ਕਰ ਲਓ ਹੁਣ ਮੜੀ।
ਹੈ
ਪੈਪ ਦਾ ਕੋਈ ਫਾਇਦਾ ਨਹੀਂ, ਐਵੇਂ ਹੀ ਕੱਢੋ ਹੁਣ।
ਐਵੇਂ ਨਹੀਂ ਨਿਕਲਣਾ।
ਇਹਨੂੰ ਨਿਕਲਣਾ ਨਹੀਂ।
ਮਾੜੀ ਹੋਰ ਕਰ ਲਓ।
ਇਹ ਨਾ ਕੋਈ ਕੋਈ ਬੰਦ ਕਰ ਦੇ, ਖਾ ਲਾਂਗਾ, ਪਾਣੀ ਜਾਣ ਹੀ ਨਹੀਂ ਦੇ।
ਨਹੀਂ, ਕੋਈ ਨਹੀਂ ਬੰਦ ਕਰਦਾ, ਬੰਦ।
ਖਾਲਾ ਉੱਚਾ ਉਧਰੋਂ, ਇਧਰੋਂ ਨੀਵਾਂ।
ਨਹੀਂ, ਪ- ਇਵੇਂ ਫਿਰ ਪੈਪ ਕਿਵੇਂ ਚੱਲੇਗੀ ਜੇ ਉਹ ਨੀਵਾਂ ਆਇਆ ਤਾਂ?
ਉਧਰੋਂ ਜ਼ਿਆਦਾ ਨੀਵਾਂ ਕਰੋ ਨਾ ਇਧਰਲੇ ਪਾਸੋਂ।
ਉਧਰਲੇ ਪਾਸੇ ਜ਼ਿਆਦੇ ਨੀਵਾਂ।
ਤੇ ਲੋਕ ਆਂਦੇ ਨੇ ਪਾਣੀ ਇਹ ਨੀਵੇਂ ਥਾਂ ਜਾਂਦਾ ਨਾ, ਤਾਂ ਆਪਾਂ ਉੱਚੇ ਥਾਂ ਕਿਵੇਂ ਕੱਢਾਂਗੇ? ਚਲਾ ਜਾ ਇੱਧਰ ਉੱਚੇ ਥਾਂ ਵਾਲੇ ਪਾਸੇ।
ਠੰਡ 'ਚ ਨਿਕਲ ਜਾਂਦਾ ਹੁੰਦਾ।
ਮਿਸਤਰੀ ਨੂੰ ਲਿਆਓ, ਲੇਵਲ ਕਰਾ ਲਓ।
ਉੱਚਾ ਨਾ ਨਾ
ਉਦੋਂ ਲਾ ਲਾ ਕੇ ਪਾਣੀ ਲਾ ਲਾ ਕੇ ਤਾਂ ਉਹਨਾਂ ਦੇ ਨੇ। ਹੈਂ। ਤੇਰੇ ਤੂੜੀ ਵੀ ਤਰੀ ਫਿਰਦੀ ਅੰਦਰ ਹੈ।
ਜੇ ਪਾਣੀ ਜਾਂਦਾ ਨਾ ਤੇ ਜੇਸੀਬੀ ਲਾਇਆ ਹੋਇਆ ਇਹਨਾਂ ਵਾਹ ਵਾਹ ਵੜਾ ਦੋ ਖਾਲਾ ਸਿੱਧਾ ਹੀ ਇਹਨੂੰ ਜੇ ਕੱਢਣਾ ਜੇ ਪਾਣੀ ਦਾ ਹੈ ਵੀ।
ਖਾਲੇ ਨੂੰ ਵੜਨਾ ਨਹੀਂ।
ਨਹੀਂ ਨਹੀਂ, ਪਾਣੀ ਉੱਚਾ ਹੈ ਕਿ ਜੇ ਪੈਪ ਚੱਲ ਸਕਦੀ ਫਿਰ ਪਾਣੀ ਵੀ ਨਿਕਲ ਸਕਦਾ।
ਜੇ ਅਸੀਂ ਵੀ ਟਾਈਮ ਕੀ ਰਹਿ ਗਿਆ ਹੁਣ?
ਨਹੀਂ, ਇੰਨਾ।
ਅੱਧਾ ਘੰਟਾ ਲਾ ਦੇ।
ਆ ਦੋ ਮ, ਝੁੱਟੀਆਂ ਹੋਰ ਲੱਗੀਆਂ ਤੇ ਵੈਸੇ ਹੀ।
ਉਹ ਚੱਕਰ ਨਾ ਇੰਨੀ ਝਰੀ ਨਾਲ।
ਇਹ ਆਪਣੇ ਕਿਹੜਾ ਪਾਣੀ, ਮੀਂਹ ਦਾ ਪਾਣੀ ਕਿ ਸਤਲੁਜ ਦਾ ਹੈ? ਚੰਨਾ, ਤੈਨੂੰ ਤਾਂ ਪਤਾ ਹੋਵੇਗਾ।
ਉਹ ਚੱਲੀ ਜਾ।
ਹਾਂ।
ਕੰਮ ਹੋਰ ਕੋਈ ਨਹੀਂ।
ਇਹ ਸੱਤ ਨੂੰ ਦਈਏ।
ਇਹ ਆਪਣੇ ਵਿਆਹ ਹੈ ਫਿਰਦਾ, ਉਹਨਾਂ ਨੇ ਬਰਾਬਰ ਤਾਂ ਹੋਏ ਫਿਰ ਹੋਰ ਕਾਹਰ ਕੇ ਛੱਡੀ ਰੱਬ ਨੇ ਸਾਰਿਆਂ ਨੇ ਬਰਾਬਰ ਦਾ ਕਰਤਾ ਹੈ। ਉਹਦਾ ਵਿਚਾਰੇ ਫਸੇ ਹੀ ਫਸੇ ਸੀ, ਉੱਤੋਂ ਮ- ਮੀਂਹ ਤੇ ਉਧਰੋਂ ਪਾਣੀ। ਕੀ ਸੜਕ ਦੀ ਵੀਡੀਓ ਦਿੱਸੀ ਜਾਂਦੀ ਉਹਨਾਂ ਨੇ ਵੀ ਪਾਣੀ ਕਿੱਡਾ ਕਿੱਡਾ ਆਇਆ ਵਾ ਝੋਨੇ 'ਚ।
ਜੇ ਬਲਕਾਰਾ ਪੈਪ ਚਲਾਣੀ ਫਿਰ ਬਸ ਕਰ, ਬਰਾਬਰ ਕਰ ਦੇ ਨੂੰ।
ਨਹੀਂ, ਇਹ ਹੋਰ ਕਰ।
ਐਵੇਂ ਚਲਾਓ।
ਪੈਪ ਚੱਲੇ ਦੀ ਉਵੇਂ ਥੋੜਾ ਪੈਪ ਚੱਲਦੀ ਵੀ ਏ।
ਇਹ ਰੂਪੇ ਨੇ ਬਹੁਤ ਤਜਰਬਾ ਆਣਾ, ਮੈਨੂੰ ਲੱਗਦਾ ਪਾਣੀ ਪੁਣੀ ਅੱਗੇ ਲਾਉਂਦਾ ਲਾਉਂਦਾ ਰਿਹਾ ਹਨਾ।
ਇਹਨੇ ਬਹੁਤ ਪਾਣੀ ਲਾਇਆ ਇਹਨੇ।
ਹਾਂ। ਹੈ ਹੈ ਰੂਪਿਆ।
ਬਹੁਤ ਪਾਣੀ ਲਾਇਆ।
ਉਹ ਪਾਸਾ ਉੱਚਾ ਕੀਤੀ ਫਿਰਦੇ।
ਉਹ ਨੀਵਾਂ ਕਰਨਾ।
ਇਹਨੂੰ ਮੈਂ ਤਾਂ ਮੋਗੀ ਜੀ ਪੱਟ ਜਾ ਕਰ, ਨਹੀਂ ਲ- ਚੱਲੀ ਰਹਿੰਦਾ, ਉਹ ਲਾ ਕੇ ਜਾਂਦੇ, ਲਾ ਕੇ ਦੇ ਜਾਂਦਾ ਸੀ।
ਜਿਹੜੇ ਹੱਥਾਂ ਨਾਲ ਪਾਣੀ ਲਾਇਆ ਜੋ ਉਸੇ ਨਾਲ ਕੱਢੋ।
ਉਹ ਕਨੈਕਟਰ ਦੇ ਰੋਜ਼ ਤੁੰਨੀ ਰਾਤ ਦੇ ਉਹ ਆਖਦੇ
ਉਹਨਾਂ ਦੇ ਪੱਥਰ ਦਿਖਦੇ ਪਏ ਨੇ।
ਇਸ ਨੀਵਾਂ ਕਰ ਦੋ ਜੀ ਪੈ।
ਜਿਹੜੀਆਂ ਫਲੀਆਂ ਨੇ ਉਹ ਤਾਂ ਥੱਲੇ ਹੀ ਨੇ।
ਪਿਛਲੇ ਸਾਲ ਕੁੜੀ ਆ ਘੁੱਟ ਨਹੀਂ ਯਾਰ ਕੀ ਪਤਾ ਕਿੱਧਰੋਂ ਆ।
ਤੇਈ ਤੂਈ ਦਾ ਕੋਈ ਨਹੀਂ ਚੱਲਿਆ ਰੌਲਾ।
ਹੁਣ ਕਹਿੰਦੇ ਸਤਾਈ ਵਿੱਚ ਫੇਰ ਆਣਾ।
ਇਹ ਆਈ ਜਾਣਾ ਜਿੰਨਾ ਚਿਰ।
ਸਤਾਈ ਵਿੱਚ ਤਾਂ
ਕੱਲ ਬੱਦਲ ਬੜੇ ਫਟੇ ਨੇ।
ਨਾਲੇ ਨਾਲੇ ਕਹਿੰਦੇ ਆ, ਹੈਂ?
ਸਤਾਈ ਵਿੱਚ ਤਾਂ ਦੁਨੀਆ ਥੋੜੀ ਰਹਿ ਜਾਣੀ ਆ, ਵਾਂਝੇ ਰਹਿ ਜਾਣੇ।
ਹਾਂ। ਦੱਸਦੇ ਨੇ ਜਿਹੜਾ ਕਲਯੁੱਗ ਦਾ ਅੰਤ ਸਤਾਈ ਚ ਹੈ।
ਸਤਾਈ ਚ ਆ ਇੱਥੋਂ।
ਵੀ ਦੋ ਸਾਲ ਰਹਿ ਗਏ।
ਪੱਚੀ ਤੋਂ ਸ਼ੁਰੂ ਹੋ ਗਿਆ।
ਹੋ ਗਿਆ, ਹੋ ਗਿਆ, ਤੇ ਆ ਸਫਾਇਆ ਹੀ ਏ।
ਤੇ ਹੋਰ
ਪੱਚੀ ਤੋਂ ਸ਼ੁਰੂ ਹੋ ਗਿਆ।
ਯਾਰ ਬਲਕਾਰ, ਕਿੰਨੇ ਤਾਂ ਡੰਗਰ ਮਰ ਗਏ।
ਇਹ ਦੋ ਸਾਲਾਂ ਦੇ ਵਿੱਚ ਵਿੱਚ ਪਤਾ ਚੱਲ ਜਾਏਗਾ। ਕਹਿੰਦੇ ਸਤਾਈ ਵਿੱਚ ਅੰਤ ਹੈ, ਉਦੋਂ ਬਾਅਦ ਫਿਰ ਕੋਈ ਬੰਦੇ ਸੌਖੇ ਹੋ ਜਾਣਗੇ।
ਕੀ ਕਰੀਏ?
ਪਾਲੀ ਵਿੱਚ ਬਲੈਡਰ ਜਾਂ
ਰੱਖ ਲਈ ਅੱਗੋਂ ਮੂੰਹ ਜਾਂ ਮੜਾ ਸੈੱਟ ਜਿਹਾ ਕਰ ਦੇ।
ਅੱਗੋਂ ਨਹੀਂ ਕਰ ਮਾੜਾ
ਮੂੰਹ ਤਾਂ ਬੜਾ ਹੋ ਗਿਆ ਹੁਣ।
ਤੇ ਖਾਲੀ ਕੱਢੀ ਕਿਤੇ ਲੱਗਦੇ, ਪਾਣੀ ਬਰਾਬਰ ਹੀ ਖੜਾ ਹੈ। ਪਹਿਲਾਂ ਤਾਂ ਉੱਚਾ ਲੱਗਦਾ ਸੀ।
ਹਾਂ, ਫਿਰ ਪ੍ਰੈਸ਼ਰ ਨਹੀਂ ਬਣਨਾ।
ਬਣੇ ਤਾਂ ਥੋੜਾ ਹੋਰ ਕੱਢ ਤੇ ਇੱਕ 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 ਟੱਪਾ ਹੋਰ ਲਾ ਇਥੋਂ ਕਈ ਕੋਲਾਂ ਵੀ ਦੂਜੇ।
ਬਲਕਾਰਾ ਟੇਢ ਨਾਲ ਨਾ ਚੱਲ ਪੈਂਦੀ ਹੈ ਇੱਥੇ ਤਾਂ।
ਡੇਢ ਨਾਲ ਚੱਲ।
ਚੰਨਾ ਚਲਾ ਏ, ਟਿੱਡ ਚਲਾ ਕੇ ਟੇਢ ਨਾਲ ਜਿਵੇਂ ਚਲਾਉਂਦੇ ਹੁੰਦੇ ਆ, ਤਾਂ ਤਾਂ ਮੋਟੇ ਹੋ ਜਾਂਦੇ ਟੇਢ ਵਾਲਾ, ਪਹਿਲਾਂ ਇਹਨਾਂ ਨਾਲ ਚਲਾਉਂਦੇ ਸੀ।
ਬੜੇ ਪੰਗੇ ਲੈਂਦੇ।
ਉਹਦੇ ਚਾਰ ਇੰਚ ਹੁੰਦੇ ਹਨਾ।
ਹੋਣਾ ਬਾਅਦ ਵਾਲਾ ਖਾਲਾ ਕੱਚਾ ਵਾਲਾ ਕੁੜੀਆ ਰੱਸਾ ਬੰਨਿਆ ਹੁੰਦਾ ਜਾਂ ਸਾਫ।
ਆਪਾਂ ਜੀ ਇਧਰੋਂ ਪਾਣੀ ਖਿੱਚਣਾ ਝੋਨੇ ਚੋਂ, ਝੋਨੇ ਦਾ ਤਕਰੀਬਨ ਨੁਕਸਾਨ ਵਗੈਰਾ ਹੋ ਰਿਹਾ। ਇਧਰੋਂ ਖਿੱਚ ਕੇ ਤੇ ਇੱਧਰ ਕੱਢਣਾ ਹੈ ਨਹਿਰ ਵਿੱਚ। ਦੇਖਦੇ ਆ, ਨਹੀਂ ਤਾਂ ਫਿਰ ਕਰਾਂਗੇ ਅਰੇਂਜਮੈਂਟ ਕਿਸੇ ਕੋਈ ਕੋਈ ਟਰੈਕਟਰ ਦਾ ਕਰਦੇ ਆ, ਫਿਰ ਵਰਮਾ ਵਗੈਰਾ ਲਾਉਂਦੇ ਆ।
ਆਮ ਬੰਦਿਆਂ ਨਾਲ ਤਾਂ ਅਜੇ ਵੀ ਤਗੜਾ। ਨਹੀਂ ਨਹੀਂ, ਤਕਰੀਬਨ ਬੰਦਿਆਂ ਨਾਲ ਤਗੜਾ ਤੂੰ।
ਸਾਡੇ ਤਗੜਾ ਖਾਲ ਕਿੰਨੀ
ਖਰਾਕ ਬੜੀ ਖਾਂਦੇ ਰਹੇ ਐਵੇਂ ਐਵੇਂ।
ਬੜੀ ਬੜਾ ਕੰਮ ਕੀਤਾ।
ਬੜੀ ਖਰਾਕ ਖਾਧੀ ਹੈ, ਹੁਣ ਤਾਂ ਉਹ ਖਾ ਹੀ ਨਹੀਂ ਸਕਦਾ।
ਖਰਾਕ ਖਾਧੀ ਕੀ, ਇਹ ਵੀ ਦੱਸ ਦੇਣਾ ਸਾਨੂੰ।
ਖਰਾਕ ਕੀ, ਘਿਓ ਮੂੰਹ ਨੂੰ ਲਾ ਕੇ ਪੀ ਜਾਈਦਾ ਸੀਗਾ, ਬਾਲਟੀ ਬਾਲਟੀ ਦੁੱਧ ਦੀ ਪੀ ਜਾਈਦੀ ਸੀ, ਤੇ ਇਹ ਕੀ ਤੂੰ
ਤੇ ਹੁਣ ਕਿਹੋ ਜੇ ਤੰਤ ਹੈਗੇ ਨੇ ਕੋਨੀ?
ਹੁਣ ਕਾਹਦੇ ਤੰਤ ਆ?
ਹੁਣ ਜ਼ਹਿਰ ਨਹੀਂ।
ਆ ਤਿੰਨ ਬੋਰੀਆਂ ਪਾ ਕੇ ਨਹੀਂ ਯਾਰ, ਅਜੇ ਮਾੜਾ ਆ।
ਹੂੰ।
ਇੱਕ ਬੋਰੀ ਹੋਰ ਪਾ ਦੇ, ਚਾਰ ਪਾ- ਹਜੇ ਵੀ ਮਾੜਾ ਯਾਰ, ਪੰਜਵੀਂ ਫੇਰ ਪਾਓ। ਸਾਡੇ ਬੇਲੀਆਂ ਦੀ ਗੱਲ ਸੁਣ ਲਾ ਤੂੰ, ਛੇ ਛੇ ਗੱਟਿਆਂ ਤੋਂ ਟਪਾ ਤੀ ਉਹਨਾਂ ਨੇ।
ਬਲਕਾਰ ਰਾਣੇ।
ਹਾਂ।
ਹਾਂ ਹਾਂ ਯਾਰ, ਇੱਕ ਉਹ ਬਲਕਾਰ ਹਰੀ ਹੋਏ, ਇੱਕ ਬਿੱਲਾ ਤੇ ਇੱਕ ਲੱਖੂ ਕੇ ਸਿਰਾ।
ਇੰਨਾ ਇੰਨਾ ਨਾ ਲੈਣਾ।
ਮੀਂਹ ਪੈਂਦੇ ਦੇ ਵਿੱਚ।
ਇਹਦਾ ਤਾਂ ਚੱਲ ਤੂੰ ਛੱਡ ਯਾਰ, ਇਹ ਲੈਵਲ ਚ ਆ ਗਿਆ ਨਾ।
ਕਿ- ਇਹ ਸਭ ਤੋਂ ਉੱਤੇ ਹੋ ਗਿਆ ਨਾ।
ਜਾ ਗਿਆ ਕਿ।
ਮੇਰੀ ਗੱਲ ਸੁਣ ਲਾ ਤੂੰ, ਉਦੋਂ ਮੀਂਹ ਪਿਆ, ਮੀਂਹ ਪੈਂਦੇ ਦੇ ਵਿੱਚ ਕਈ ਫੜ ਕੇ ਸਾਰੀਆਂ ਵੱਟਾਂ ਦਵਾ ਦਾ ਵੜਤੀਆਂ ਥੱਲੇ।
ਤੇ ਉਹ ਤੇ ਫਿਰ ਤੈਨੂੰ ਪਤਾ ਹੀ ਹੈ, ਕੱਲ ਬਲਕਾਰਾ ਜੇ ਤੇ ਲੱਗ ਬੰਦਾ ਨਾਲ ਤੇ ਕੱਲ ਹੀ ਆਪਣਾ ਹੱਲ ਹੋ ਜਾਣਾ।
ਬਣ ਜਾਣਾ ਹੈ।
ਔਰ ਕੱਲ ਤੋਂ ਬਣੇ ਕਿੱਥੇ ਰਿਹਾ?
ਕਰ ਯਾਰ ਬਿਜ਼ੀ।
ਲੈ ਉਹਨਾਂ ਨੂੰ ਦਿਸ ਹੀ ਜਾਂਦਾ ਉਧਰ ਨੀਵਾ ਥਾਂ ਬੜਾ ਹੈ। ਅਜੇ ਵੀ ਪੈਪ ਨਹੀਂ ਪੂਰੀ ਆਉਂਦੀ ਪਈ, ਇਹ ਕੀ ਹਿਸਾਬ ਹੈ?
ਹੁਣ ਚੋ ਇੱਧਰ ਮਿੱਟੀ ਪੈ ਗਈ ਨਾ, ਉਧਰ ਹੀ ਪੈ ਗਈ, ਚੌੜੀ ਪੈ ਪਊਗੀ ਉਹ ਨੂੰ ਬਾਈ।
ਕਿੱਧਰ ਖਿੱਚਣੀ?
ਐਂ ਨੂੰ ਬਲਕਾ ਥੋੜੀ ਖਿੱਚ।
ਨਹੀਂ ਯਾਰ।
ਉਹਨੇ ਥੱਲੇ ਨੱਪੀ ਜਾਣੀ ਹੈ।
ਮਿੱਟੀ ਆ ਕੱਢੋ ਨਾ।
ਬਲਕਾਰਾ ਪਰਾਂ ਥੱਲੇ ਖੱਟੀ
ਥੋੜੀ ਮਿੱਟੀ ਕੱਢੋ, ਆ ਪੈਰ ਵਾਲੀ ਆ ਬਲਕਾਰਿਆ।
ਥੱਲੇ ਸਿੱਟ ਦੇ ਜਾਂਦਾ ਇਹਨੂੰ ਮਿੱਟੀ ਨੂੰ।
ਆ ਨਾ ਮਿੱਟੀ ਹਟਾ ਸਾਈਡ ਤੇ।
ਬਾਹਰ ਕੱਢ ਲੈਣ ਇੱਕ ਵਾਰੀ ਪੈਪ ਨੂੰ। ਬਾਹਰ।
ਤਾਂ ਚੁੱਕ ਦੇ, ਤਾਂ ਚੁੱਕ ਦੇ।
ਤਾਂ ਚੱਕ ਦੇ।
ਉਧਰ ਵੀ ਕੱਢ ਲਈਏ। ਖੱਡੇ 'ਚ ਸਾਡੇ ਖੱਡਾ ਬੜਾ ਡੂੰਘਾ।
ਖੱਡੇ ਨੂੰ ਕੀ ਫਿਰ ਉਹ ਚੱਲੂ ਕਿਵੇਂ?
ਕਿਵੇਂ ਉਹ ਖੱਡਾ ਬਹੁਤ
ਬੜਾ ਦੂਜਾ
ਵਾਹ ਮੜੀ ਡੂੰਘੀ ਕਰ ਇਹਨੂੰ।
ਉਹ ਸਰਪੰਚਾ।
ਠੀਕ ਹੈ, ਕਿਵੇਂ ਚੱਲਦੀ ਕਿ ਨਹੀਂ?
ਸਰਪੰਚਾ, ਮੋਟਰ ਲਾ ਲਿਆ ਦੀ ਅੱਜ।
ਮੋਟਰ ਮੋਟਰ ਲਾ ਲੈ ਤੇ।
ਨਹੀਂ ਨਹੀਂ, ਇੱਕ ਇੱਕ ਕਰਕੇ ਹੀ ਕੰਮ ਚੱਲਣਾ ਹੈ।
ਚੱਲਣਾ, ਇੰਨੇ ਦੁਨੀਆ ਦਾ ਪਾਣੀ ਕਿੱਥੇ ਨਿਕਲ।
ਉਹ ਨਹੀਂ ਯਾਰ, ਤੈਨੂੰ ਦੱਸਣੇ ਆ, ਉਹ ਚੁੱਗਾਂ ਨੇ ਰਾਣੀਆਂ ਨੇ ਅੱਜ ਹਾਰੀਆਂ ਨੇ।
ਉਹ ਬਲਕਾਰਾ।
ਨਾ ਹੁਣ ਚੱਲੇਗੀ।
ਹੁਣ ਚੱਲੇਗੀ।
ਹੋਰ ਕਰ ਲੈਣਾ, ਆਪਦੇ ਪਾਸੇ ਨੂੰ ਰੱਖ।
ਮਾੜੀ ਜਿਹੀ ਥੋੜੀ ਖਿੱਚ ਰੱਖੀ।
ਪਾਣੀ ਘਟ ਗਿਆ।
ਮੋਗੀ ਕੱਢਤੀ ਜੇ।
ਜਾ ਲਿਓ ਇੱਧਰ ਆਈ।
ਤੂੰ ਕੀ ਕਰਦਾ ਬਈ?
ਮੈਂ ਵੇਖ ਤਾਂ ਹੀ ਇਹ ਦੱਸਣਾ ਨਹੀਂ ਹੈਗਾ ਆਪਾਂ ਕਿ ਸਾਡੇ ਵੀ ਹੜ੍ਹ ਆਇਆ।
ਹੋਰ ਬਾਈ ਕੀ ਹਾਲ ਹੈ? ਮੋਟਰ ਚਲਾਇਆ ਕੋਈ ਇੰਨੇ ਕੁ ਨਾਲ ਕੀ ਬਣਨਾ? ਉਹੀ ਤਾਂ ਬਚ ਗਏ।
ਚੱਲ।
ਇਹਨਾਂ ਨੂੰ ਤਰੀਕਾ ਅੱਗੋਂ ਹੱਥ ਰੱਖ ਲਈ।
ਰੱਖੀ। ਖਿੱਚ ਲੋ, ਖਿੱਚ ਲੋ, ਖਿੱਚ ਲੋ।
ਹੱਥ ਰੱਖ ਲੈ ਅੱਗੋਂ।
ਰੁਕਿਆ ਜਣਾ।
ਇੱਥੇ ਹਵਾ ਵੀ ਲੈਂਦੀ ਇੱਕ ਥਾਂ ਤੇ ਯਾਰ, ਇੱਥੇ ਕਿਦਾਂ
ਲਾਓ, ਛੂ ਛੂ ਕਰੇਗੀ।
ਨਹੀਂ ਲੈਂਦੀ ਉਹ।
ਇੱਥੇ ਹਵਾ ਲੈਂਦੀ ਏ।
ਹਵਾ ਘੱਟ ਆ ਬਲੇਡਰ ਜਣਾ।
ਨਹੀਂ।
ਹਵਾ ਦਾ ਖਿੱਚਿਆ ਮਸਾਂ ਤੇ।
ਇੱਥੇ ਵੇਖੀ ਬਲਕਾਰੇ ਛੂੰ ਛੂੰ ਨਹੀਂ ਕਰਦੀ।
ਅੱਗੇ ਗੱਟਾ ਕਰਦੇ ਅ, ਦੂਜਾ।
ਚੱਕ ਦੇ।
ਆਹੇ ਲੱਤ ਜਿੱਥੇ ਪੈਰ ਰੱਖਿਆ ਹੀ।
ਵੇਖੀ ਮੜਾ।
ਗਿੱਲਾ ਪਾਣੀ ਉਤਰਾ।
ਗਿੱਲਾ ਪਾਣੀ ਰੱਖ ਦੇ ਤੇ।
ਦੂਜਾ ਗਿੱਲਾ ਮਿੱਟੀ ਲਾ ਕੇ।
ਇਹ ਰਾਤ ਵੀ ਚੱਲੀ ਰਹਿੰਦੀ, ਤੈਨੇ ਨਾਲ ਫਰਕ ਪੈ ਜਾਣਾ ਇਹ ਹਨਾ।
ਰਾਤ ਚੱਲੀ।
ਗੱਟਾ ਅੱਗੇ ਕਰ ਅ, ਦੂਜਾ ਅੰਦਰ।
ਨਹੀਂ, ਇੱਕ ਹੋਰ ਖਿੱਚ
ਗੱਟਾ ਅੱਗੇ ਕਰ ਦੇ, ਦਬਾਅ ਬਣ ਜਾਏਗਾ।
ਉਹ ਇੱਕ ਮਿੰਟ।
ਇੱਧਰ ਪਰੂ ਇੱਟਾਂ ਜੋੜੇ ਨੂੰ ਮੂੰਹ ਡੋਬ ਤੇ ਆਪੇ ਚੱਲ ਪਈ, ਕੁਛ ਮੂੰਹ ਡਬੋ ਦੇ ਬਸ।
ਹੋਰ ਮੂੰਹ ਡਬੋ ਇਹਦਾ।
ਇੱਥੇ ਨੀਵੀਂ ਨਹੀਂ ਕਰਨ ਵਾਲੀ ਗਈ।
ਪਰਲੇ ਤੋਂ ਇੱਟਾਂ ਜੋੜ ਦੇ।
ਇੱਥੇ ਜੋੜ ਇੱਟਾਂ।
ਇੱਟਾਂ ਹਾਂ।
ਉਹ ਰੁਕ ਜਾ ਯਾਰ, ਇੱਕ ਹੋਰ ਪਾਣਾ ਰਸਾ ਮੈਂ।
ਕੁਛ ਨਹੀਂ।
ਉਧਰ ਭਾਵੇਂ ਨਾ
ਪਾਰ ਰੱਸਾ ਪਾਰ।
ਅਗਲੇ ਦਾ ਰੱਖ ਇੱਥੇ।
ਸਿੰਧੂ ਗੱਟਾ ਖਿੱਚ ਕੇ ਕਰ ਅੱਗੇ।
ਰੱਸਾ ਪਾਉਣਾ ਇੱਕ ਵਾਰੀ ਹੋਰ।
ਉਹ ਨਹੀਂ, ਦਬਾਣਾ ਫਿਰ ਚੱਲੇ ਦੀ ਦੂਜੇ, ਇੱਕ ਹੋਰ ਪਾਣਾ ਮੈਂ।
ਇੱਥੇ ਰੂਪੇ ਨੀਵੀਂ ਵੇ ਹੁੰਦੀ ਕਿ ਨਹੀਂ ਇੱਥੋਂ?
ਬਸ ਹੋ ਗਈ, ਨੀਵੀਂ ਨਹੀਂ ਹੋਣੀ।
ਹੋ ਗਈ, ਚੱਲ ਪਈ ਯਾਰ।
ਚੱਲ ਪਈ, ਮੂੰਹ ਡੁੱਬ ਗਿਆ ਨਹੀਂ?
ਆਇਆ ਗੱਟਾ ਕਰ।
ਗੱਟਾ ਕਰ ਅੱਗੇ ਯਾਰ ਪਾਣੀ।
ਇਹ ਕਿਹੜਾ ਪੈ ਹੌਕਾ
ਇੱਥੋਂ ਮਿੱਟੀ ਕੱਢੀ ਹੱਥ ਨਾਲ ਮੜੀ।
ਕ੍ਰੇਨ ਲੈ ਆਈਏ।
ਪਾੜ ਦਾ ਗੱਟਾ ਹੀ।
ਚਲੋ।
ਰਹਿੰਦੇ ਹੱਥ ਚੱਲ ਪਈ, ਇਹ ਤਾਂ ਮੂੰਹ ਡੁੱਬਿਆ ਫਿਰ ਸੁੱਕਦੀ ਬੰਦ ਨਹੀਂ ਹੁੰਦੀ।
ਖਰਲ ਖਰਲ ਜੀ ਹੁੰਦੀ ਯਾਰ।
ਸੁਣੋ ਇੱਕ ਹੋਰ ਬੋਲਦੇ ਨਹੀਂ ਆ ਤੇ ਆ ਸਿੰਧੂ ਦੇ ਪੈਰਾਂ ਕੋਲੇ ਨਾ ਇੱਥੇ ਗੱਟਾ ਰੱਖ ਦੇ ਉੱਤੇ, ਅੱਗੋਂ ਚੱਕੀ ਨਾ ਜਾਵੇ ਬਸ। ਬਸ ਵਿੱਚੋਂ ਡੁੱਬਦੀ ਰਵੇ।
ਸਰਪੰਚ ਨੂੰ ਪੁੱਛੀਏ, ਮੈਨੂੰ ਲੱਗਦਾ ਸਿਆਣਾ ਬੰਦਾ, ਕਿੰਨਾ ਪਾਣੀ ਕੱਢ ਰਹੀ ਹੋਵੇਗੀ ਉਹ ਸਰਪੰਚ ਸਾਹਿਬ? ਹੈਂ, ਛੇ ਇੰਚ ਕੱਢ ਰਹੀ ਹੋਵੇਗੀ ਨਹੀਂ?
ਦੋ ਮੋਟਰਾਂ ਦਾ। ਕੱਢ ਰਹੀ, ਕੱਢ ਰਹੀ ਛੇ।
ਜਿਹੜਾ ਕੱਢਦੀ ਮੇਰੀ ਹਵਾ ਲੈਂਦੀ ਨਾ, ਉਹਨੂੰ ਰੋਕੋ।
ਉਹ ਪਾਸਾ ਉੱਚਾ ਹੈ ਬਲਕਾਰਿਆ।
ਇੰਨੀ ਵੀ ਕੋਈ ਨਹੀਂ ਹੈਗੀ।
ਟੀਕੜੀ ਦੇ ਨਾਲ ਥੱਲੂ ਟੋਇਆ ਪੜ ਦੋ ਨਾ, ਪਾਣੀ ਤੋਂ ਨਹੀਂ ਚਿਕਣਾ ਜਿੰਨਾ ਦਬਾਅ ਹੈ।
ਮੇਰੀ ਗੱਲ ਹੁਣ ਇਹਦੇ ਤੇ ਹੁਣ ਨਾ ਮਿੱਟੀ ਤੇ ਪਾਣੀ ਉੱਤੇ ਕਿ ਨਹੀਂ?
ਪਾਣੀ ਮਿੱਟੀ ਥੋੜੀ ਪਾਓ।
ਰਾਹ 'ਚ ਨਹੀਂ ਪਾ ਦੀ, ਇੱਕ ਸਾਰੀ ਪਾ ਦੀ।
ਹੈਲੋ, ਉਹ ਜਵਾਨੋ, ਇੱਕ ਨਾਂ ਦੀ ਪੈ ਪਈ ਨਹੀਂ।
ਮੋਟਰਸਾਈਕਲ ਦੀ ਨਹੀਂ।
ਉਹ ਉੱਥੇ ਲਾਣੇ ਇੱਕ ਹੋਰ ਆ, ਉਹ ਪਰਲੇ ਨਿੰਮੇ ਕੁ ਉੱਥੇ।
ਇੱਕ ਹੋਰ ਚੱਲ।
ਉਹ ਉੱਥੇ ਪਾਣੀ ਉੱਥੇ ਖਾਲੀ ਬਣੀ ਹੋਈ ਹੈ।
ਹੋਰ ਖਿੱਚੀ ਹੁੰਦੀ ਨਾ।
ਇਹ ਬਲਕਾਰਾ ਉੱਚੀ ਹੈ ਇੱਥੇ।
ਉਹ ਪੈਪ ਚੱਲ
ਖਿੱਚ ਲਈ ਇੱਕ ਵਾਰੀ ਹੋਰ।
ਉਹ ਜਿੱਥੇ ਮਰਜ਼ੀ ਲਾ ਦੋ, ਖਾਲੀ ਖੱਟਣ ਦੀ ਵੀ ਲੋੜ ਨਹੀਂ।
ਹਵਾ ਹੈਗੀ ਯਾਰ ਵਿੱਚ, ਹਾਰੀ ਨਿਕਲ ਜਾਣੀ ਹਵਾ ਯਾਰ। ਟੈਨਸ਼ਨ ਕਰ ਲੈਂਦੇ। ਪਾ ਯਾਰ ਵਿੱਚੋਂ ਮੈਂ ਹੈਗਾ ਇੱਥੇ।
ਕਿੰਨਾ ਕੁ ਪ੍ਰੈਸ਼ਰ ਹੈ?
ਪ੍ਰੈਸ਼ਰ
ਸੱਤ ਦਾ ਹੈਗਾ, ਸੱਤ ਦਾ।
ਚਾਰ ਇੰਚੀ ਆ।
ਸੱਤ ਇੰਚ ਹੈਗਾ ਪ੍ਰੈਸ਼ਰ।
ਛੇ ਇੰਚ ਪਾਣੀ ਨਿਕਲ ਜਾ ਨਾ, ਜੇ ਚੱਲਦਾ ਪਿਆ ਤੇ ਫਿਰ ਨਹੀਂ ਬੰਦ ਹੁੰਦੀ।
ਹਵਾ ਹੈਗੀ, ਇਹ ਪਾ ਲਓ ਰੱਸਾ ਰੁੱਸਾ ਜਾਂ।
ਹਵਾ ਹੈਗੀ, ਖੜਕਾ ਕਿੱਥੋਂ ਹੁੰਦਾ ਇਹਦਾ? ਬੰਦ ਕਰੋ ਮੋਰਾਂ।
ਖੜਕਾ ਹੀ ਹੁੰਦਾ।
ਮੇਰੀ ਗੱਲ ਸੁਣ, ਇੱਥੇ ਇਹਦੇ ਮਿੱਟੀ ਪਾਵੀਂ ਰੂਪਿਆ ਮੜੀ ਇੱਧਰ ਤੇ ਉੱਧਰ, ਇਹਦੇ ਪਾਣੀ ਪਾਣੇ ਆ।
ਹਾਂ, ਮਿੱਟੀ ਪਾ ਕੇ।
ਫਿਰ ਉੱਤੋਂ ਮਿੱਟੀ ਪਾ ਦਾਂਗੇ ਇੱਥੇ ਜੋੜ ਤੇ ਹੀ।
ਚੱਲ ਆਹੋ, ਤੇ ਪਾਣੀ ਪਾ ਕੇ।
ਲੋੜ ਹੀ ਨਹੀਂ, ਟੈਨਸ਼ਨ ਨਾ ਲੈ ਯਾਰ।
ਇੱਥੇ ਹਵਾ ਲਈ ਜਾਂਦੀ ਬਲਕਾਰਿਆ, ਛੂ ਛੂ ਕੀਤੀ ਜਾਂਦੀ ਏ।
ਬੰਦ ਹੋ ਜੇ ਨਾ ਤੇ ਪਾਣੀ ਬਹੁਤ ਕੱਢੇਗੀ।
ਨੰਗ ਨੰਗ ਜਮਣ ਨਾ ਤੋੜ ਦੇ ਕੋਈ।
ਨਹੀਂ ਨਹੀਂ, ਇੰਨੀ ਬਦਬਾ ਨਹੀਂ।
ਨਹੀਂ ਨਹੀਂ ਉੱਚੀ ਤੇ ਅਸਰ ਨਹੀਂ ਪਾਉਂਦਾ।
ਨਾ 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 ਨਾ, ਫੁੱਟ ਦਾ ਬ- ਥੱਲੇ ਤਾਂ ਵੀ।
ਬੱਪਰਾਂ ਨਾ ਪਾਵੀਂ।
ਬਾਹਰ ਆਉਣਾ ਪਾ।
ਉਤੋਂ ਨੱਪ ਦੇ ਪੈਰ ਨਾਲ ਦੋ ਪਾਸੇ।
ਦੋ ਪਾਸੇ ਨੱਪ ਦੇ ਤੇ ਇਧਰੋਂ ਇਧਰੋਂ ਪਾ ਦੇ ਥੋੜੀ, ਪਾਣੀ ਪਾਓ।
ਪਾਣੀ ਠੋਕ।
ਬਾਲਟੀ ਹੈਗੀ ਨਾ ਕੋਈ ਨਹੀਂ।
ਹੱਥ ਨਾਲ ਚਾਟ ਦਿੰਦੇ ਆ।
ਅੱਧਾ ਕੰਮ ਕੀਤਾ ਜ਼ਿਮੀਂਦਾਰ ਹਾਲ ਤਾਂ ਨਹੀਂ ਕੀਤਾ ਇਹ ਕਿ ਨਹੀਂ। ਪਾਣੀ ਪਾਓ ਹੈਂ।
ਕੀਤੀ ਅਸੀਂ।
ਇਹ ਬਲਕਾਰ ਮੈਂ ਕਰ ਲਈ ਯਾਰ।
ਦੋ ਮਾਰ ਬੁੱਕੇ ਇੱਧਰ ਪਾਣੀ ਦਾ।
ਇੱਕ ਦਰਸ਼ਨ ਤਾਂ ਮੈਂ ਆਇਆ ਆ, ਪੈਰ ਚੱਲ ਪਏ, ਦਰਸ਼ਨ ਮੈਂ ਚੱਲ ਪਏ।
ਚੱਲ ਬਸ ਬਸ ਬਸ, ਪਾਣੀ ਪਾ ਇੱਧਰ।
ਕੱਲ ਤਾਂ ਆਪਣੀ ਸ਼ੁਰੂਆਤ ਸੀ ਨਾ।
ਕੱਲ ਤੋਂ ਇਹਨੇ ਸੈਂਪਲ ਹੀ ਵੇਖਿਆ ਹੈ।
ਜਿਵੇਂ ਆਂਦੇ ਨੇ ਸਤਾਈ ਵਿੱਚ ਕਲਯੁੱਗ ਦੀ ਅੰਤ ਹੈਗਾ, ਉਹ ਆਪਣੀ ਕੱਲ ਸ਼ੁਰੂਆਤ ਸੀ।
ਪੈਰਾਂ ਨਾਲ।
ਪਾਣੀ ਸੱਟ ਉੱਤੇ।
ਇੱਥੇ ਮਿ-
ਬਾਲਟੀ ਫੜੋ ਕੋਈ।
ਆਹ ਬਾਈ ਨੂੰ ਤਰੀਕਾ ਹੈਗਾ ਮੈਨੂੰ ਲੱਗਦਾ ਹਨਾ, ਇਹ ਪੁਰਾਣੇ ਜ਼ਮਾਨੇ ਦਾ ਬੰਦਾ ਨਾ।
ਦੇਸੀ ਘਿਓ ਖਾਦਾ ਫਿਰ।
ਹੂੰ।
ਨਹੀਂ ਜੀ, ਇਹ ਤਾਂ ਤਜਰਬੇ ਤੋਂ ਬਿਨਾ ਕੋਈ ਕੰਮ ਨਹੀਂ ਗਾ।
ਹਾਂਜੀ ਰਾਤ
ਇਹ ਤਾਂ ਹੈ।
ਹੈਂ?
ਪਾਣੀ ਲੈਣ ਯਾਰ।
ਅੱਗੇ ਨਾ ਵਧਿਆ।
ਉਹਨਾਂ ਨੇ ਬਾਲਟੀ ਸੱਟ।
ਦੱਸ ਦੇ ਹਲੇ।
ਚੱਲ ਚਲੋ, ਨੇੜੇ ਹੋ ਜਾ।
ਨੇੜੇ ਹੋ, ਨੇੜੇ।
ਖਿੱਚੋ ਖਿੱਚੋ, ਇਹ ਹੁਣ।
ਚਲੋ ਨੇੜੇ ਹੋ ਨਾ, ਨੇੜੇ।
ਬਸ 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 ਬਸ, ਲੈ ਚੱਲ ਇਹ ਚੱਲ ਵਿੱਚ ਰੁਕਿਆ, ਸਾਡੇ ਚੱਲ ਵਿੱਚ ਉਹ ਚੱਲ ਪਈ ਬਸ।
ਹੁਣ ਚੱਲੀ ਵੇ।
ਹੁਣ ਚੱਲੀ।
ਹੁਣ ਕੱਢਿਆ।
ਹਾਂ, ਉਦੋਂ ਤੋਂ ਨਾਖਾ ਹੈਗਾ ਰੱਸਾ ਖਿੱਚਣ ਵਾਲਾ।
ਉਧਰੋਂ ਵੀ ਪਤਾ ਲੱਗਣ ਲੱਗ ਪਈ, ਛਿੱਕ ਪੈਣ ਲੱਗ ਪਈ।
ਹੁਣ ਚੱਲੀ ਉਹ ਸਹੀ ਆ, ਹਵਾ ਨਿਕਲ ਗਈ ਨਾ।
ਇੱਕ ਹੋਰ ਲਿਆਓ ਲੱਭ ਕੇ, ਇਹਦੇ ਉੱਤੇ ਹੀ ਲੱਗ ਗਿਆ।
ਬਲਕਾਰਾ, ਹੋਰ ਇੱਕ ਪੈਪ ਲੈ ਆਈ, ਉੱਤੇ ਲਾ ਦੀ ਉਹ ਵੀ।
ਬਿੱਟੂ ਕੀ ਪਈ ਤੋਂ ਚੁੱਕ ਦੋ ਜਣੇ ਜਿੰਨਾ ਚਿਰ
ਕਿੱਥੇ ਤੇਰੀ ਪੈਪ ਕਿਹੜੀ ਕੁਝ ਪਿਆ?
ਕਿਹੜੀ? ਉਹ ਛੋਟੀ।
ਉਹ ਚਾਰ ਇੰਚ ਲਾ ਦੀਏ, ਉਹ ਵੀ ਪਾਣੀ ਬਥੇਰਾ ਖਿੱਚੇ ਦੀ ਹੈਂ। ਆਹੋ।
ਲਿਆਓ।
ਕਿੰਨਾ ਦੀ?
ਉਹ ਕਿੰਨੇ ਇੰਚ? ਉਹ ਹੀ ਲਾ ਦੋ।
ਹੁਣ ਚੱਲੀ ਬਿੱਟੂ।
ਤੂੰ ਵੱਡੇ ਉਹਨੂੰ ਫੋਨ ਕਰ, ਜਿੱਥੇ ਹੈਗੀ ਮਗਰ ਪਾ ਕੇ ਛਿੱਕ ਲਿਆ, ਹੋਰ ਕੀ।
ਕੀ ਆਂਦੇ ਸੀ?
ਵੱਢਣ ਦਿੰਦੇ ਸੀ ਉਹ।
ਫੇਰ?
ਧੱਕੇ ਨਾਲ ਵੱਢੇ।
ਹਾਂ।
ਵੀਰੇ, ਏਕਤਾ ਨਾ ਪਿੰਡ ਚ ਡੁੱਬਦੇ ਸੀ।
ਉਹ ਸਿਰਫ ਜਾਗ ਦਾ ਵੇਖੀ ਬਣਿਆ ਪਿਆ।
ਆ ਮਿਸਤਰੀ ਲੈਵਲ ਕੱਢਦਾ ਪਿਆ। ਕਿਵੇਂ, ਪਾਣੀ ਕਿੰਨਾ ਉੱਚਾ ਹੈ?
ਨੀਵਾ ਹੈ। ਬਈ ਗਿੱਠ ਪਾਣੀ ਤੇ ਨਿਕਲ ਜਾਂਦਾ।
ਗਿੱਠ ਉੱਚਾ ਹੈਗਾ।
ਹਾਂ, ਗਿੱਠ ਤੋਂ ਗਿੱਠ।
ਜ਼ਿਆਦਾ ਹੈ ਨਾ ਕਿ ਜ਼ਿਆਦਾ ਹੈ ਨਾ, ਤੂੰ ਹੀ ਕਿੰਨਾ ਥੱਲੇ ਖੜਾ ਹੈ।
ਇਹਨੂੰ ਬੰਦ ਕਰ।
ਇਹ ਜ਼ਿਆਦਾ ਹੈ।
ਲੈਵਲ ਕੱਢਦਾ, ਗਿੱਠਾ ਨਾਲ ਕੱਢਦਾ, ਗਿੱਠਾ ਨਾਲ ਥੋੜਾ ਪਾ ਲੱਗਦਾ।
ਉਹ ਦਾ ਪਾਣੀ ਉੱਥੇ ਇੰਨਾ ਆਇਆ ਹੈ ਤੇ ਤੂੰ ਆਪ ਨਾ ਪੈ ਜੂ, ਇਹਨੂੰ ਬੰਦ ਕਰ ਯਾਰ।
ਇਹ ਤਾਂ ਬੰਦ ਹੀ, ਤੂੰ ਲੈਵਲ ਤਾਂ ਕੱਢ।
ਪਾਣੀ ਖਾਲੇ ਨੂੰ ਪੈਂਦਾ ਕਿ ਨਹੀਂ ਤਾਂ ਟੱਕੀ ਕਰੂੰਗਾ ਇਹਨੂੰ ਖਾਲੇ ਨੂੰ।
ਇੱਕ ਪਹਿਲਾਂ ਮਨੇ ਵਾਲਾ ਰਾਹ ਬਣਾ ਲਈ ਨਾ ਬਲਕਾਰਾ, ਆਹ ਬਣਾ ਲਈਏ ਇਹਨਾਂ ਕੋ।
ਇੱਥੇ ਕਾ ਲੋੜ ਵਾਲਾ ਪਾਣੀ।
ਜਿਹੜਾ ਪੰਜ ਮਿੰਟ ਪਾਣੀ ਨਿਕਲ ਕੋ ਹੈ, ਕਿੰਨਾ ਕਨਾਲ ਦਾ ਪਾਣੀ ਨਿਕਲ ਜਾਣਾ।
ਇੱਧਰ
ਇਹਨੇ ਰਾਤ ਰਾਤ ਨਾ ਖਾਲੇ ਬਰਾਬਰ ਹੋ ਜਾਣਾ, ਪਾਣੀ ਜਿੰਨਾ ਨਿਕਲਣਾ ਨਿਕਲ ਜਾਣਾ।
ਦੋ ਤਿੰਨ।